Welcome to my channel. ਅੱਜ ਅਸੀਂ ਚਟਨੀ ਬਣਾਵਾਂਗੇ, ਉਹ ਵੀ ਅਸੀਂ ਹੈਲਦੀ ਚਟਨੀ ਬਣਾਵਾਂਗੇ, ਅਲੱਗ ਤਰ੍ਹਾਂ ਦੀ ਚਟਨੀ ਹੋਊਗੀ ਸਾਡੀ। ਇਹ ਅਸੀਂ ਫੈਨਲ ਲੀਫ ਜਿਹੜੇ ਆ, ਉਹਦੀ ਪਹਿਲਾਂ ਸਬਜ਼ੀ ਆਪਣੇ ਚੈਨਲ ਤੇ ਪਾ ਚੁੱਕੇ ਆ, ਉਹਦੀ ਅਸੀਂ ਇਹ ਚਟਨੀ ਬਣਾ ਰਹੇ ਆ। ਇਹਨੂੰ ਡਿਲ ਲੀਵਸ ਵੀ ਕਹਿੰਦੇ ਆ। ਆਓ ਦੇਖੀਏ ਆਪਾਂ ਇਹ ਜਿਹੜੀ ਆ ਹੈਲਦੀ ਚਟਨੀ ਕਿਸ ਤਰ੍ਹਾਂ ਤਿਆਰ ਕਰਦੇ ਆ। ਸਿਰਫ ਇੱਕ ਦੋ ਇਨਗਰੀਡੀਐਂਟਸ ਪਾ ਕੇ ਅਸੀਂ ਇਹਨੂੰ ਤਿਆਰ ਕਰਾਂਗੇ। ਚਲੋ ਆਓ ਦੇਖੀਏ। ਆਹ ਦੇਖੋ, ਇਦਾਂ ਦੇ ਇਹਦੇ ਪੱਤੇ ਹੁੰਦੇ ਆ। ਦੇਖੋ, ਇਹਦੇ ਵਿੱਚੋਂ ਖੁਸ਼ਬੂ ਜਿਹੜੀ ਆ ਸੌਂਫ ਵਰਗੀ ਆਉਂਦੀ ਆ। ਹੁਣ ਅਸੀਂ ਇਹਨਾਂ ਨੂੰ ਕੱਟ ਕੇ ਪਹਿਲਾਂ ਤਿਆਰ ਕਰਾਂਗੇ, ਫਿਰ ਅਸੀਂ ਇਹਨੂੰ ਧੋਵਾਂਗੇ। ਹਾਂਜੀ, ਆ ਜਿਹੜੇ ਸਖਤ ਸਖਤ ਡੰਡੀਆਂ ਆ ਪਿੱਛੋਂ, ਇਹ ਅਸੀਂ ਉਤਾਰ ਦੇਵਾਂਗੇ। ਮੋਟੀਆਂ ਡੰਡੀਆਂ ਜਿਹੜੀਆਂ ਅਸੀਂ ਸੁੱਟ ਦੇਵਾਂਗੇ, ਸਖਤ ਜਿਹੜੀਆਂ ਡੰਡੀਆਂ ਆਪਾਂ ਸੁੱਟ ਦੇਵਾਂਗੇ। ਬਿਲਕੁਲ ਇਹ ਸਾਫ਼ ਹੈ, ਫਿਰ ਵੀ ਇੱਕ ਵਾਰੀ ਇਹਨੂੰ ਚੈੱਕ ਕਰ ਲਓ। ਹੁਣ ਅਸੀਂ ਇਹਨੂੰ ਧੋ ਕੇ ਥੋੜਾ ਜਿਹਾ ਇਹ 'ਚੋਂ ਜਦੋਂ ਪਾਣੀ ਨਿਚੜ ਜਾਵੇ, ਫਿਰ ਅਸੀਂ ਇਹਨੂੰ ਚਟਨੀ ਲਈ ਲਵਾਂਗੇ। ਹਾਂਜੀ, ਇਹਦੇ ਵਿੱਚ ਅਸੀਂ ਲਸਣ ਪਾਵਾਂਗੇ ਹਰਾ, ਪਿਆਜ਼ ਪਾ ਲਾਂਗੇ ਹਰਾ, ਇੱਕ ਅਸੀਂ ਟਮਾਟਰ ਪਾ ਲਾਂਗੇ, ਕਿਉਂਕਿ ਟਮਾਟਰ ਤੋਂ ਬਿਨਾਂ ਜਿਹੜੀ ਇਹ ਚਟਨੀ ਹੈ ਅਧੂਰੀ ਮੰਨੀ ਜਾਊਗੀ, ਕਿਉਂਕਿ ਇਹਦੇ ਨਾਲ ਇਹਦਾ ਟੇਸਟ ਵਧੀਆ ਆਉਂਦਾ ਔਰ ਇਹਦਾ ਜਿਹੜਾ ਅਸਰ ਜਿਹੜਾ ਆ ਦੋਨਾਂ ਦਾ ਮਿਕਸ ਹੋ ਕੇ ਜਿਹੜਾ ਬਾਡੀ ਲਈ ਬਹੁਤ ਵਧੀਆ ਹੁੰਦਾ ਆ। ਇੱਧਰ ਅਸੀਂ ਹਰਾ ਧਨੀਆ ਲਿਆ ਆ, ਛੋਟਾ ਜਿਹਾ ਅਸੀਂ ਟੁਕੜਾ ਅਦਰਕ ਪਾਵਾਂਗੇ ਤੇ ਤਿੰਨ ਚਾਰ ਮਿਰਚਾਂ ਪਾਈਆਂ, ਦੋ ਤਿੰਨ ਮਿਰਚਾਂ ਅਸੀਂ ਇਹਦੇ ਵਿੱਚ ਜਦੋਂ ਪਾ ਲੈਂਦੇ, ਸਪਾਈਸੀ ਕਰ ਲੈਂਦੇ, ਚਟਨੀ ਜਿਹੜੀ ਹੋਰ ਵੀ ਟੇਸਟੀ ਹੋ ਜਾਂਦੀ ਆ। ਬਾਕੀ ਮਸਾਲੇ ਅਸੀਂ ਨਾਲ ਨਾਲ ਪਾਵਾਂਗੇ। ਜੀ ਹਰਾ ਲਸਣ ਔਰ ਹਰਾ ਪਿਆਜ਼ ਜਿਹੜਾ ਅਸੀਂ ਉਹਨੂੰ ਪਹਿਲਾਂ ਕੱਟ ਲਈਏ। ਇਹਦਾ ਵੀ ਜੇ ਅਸੀਂ ਸਖਤ ਪਾਰਟ ਜਿਹੜਾ ਆ ਕੱਟ ਕੇ ਸੁੱਟ ਦੇਵਾਂਗੇ ਤੇ ਸੌਫਟ ਸੌਫਟ ਜਿਹੜੇ ਇਹ ਅਸੀਂ ਪਾ ਲਾਂਗੇ। ਇਹ ਚਟਨੀ ਜਿਹੜੀ ਸਾਡੀ ਗ੍ਰੀਨ ਚਟਨੀ ਹੋਣ ਵਾਲੀ ਹੈ, ਇਹਦੇ ਵਿੱਚ ਅਸੀਂ ਸਾਰਾ ਕੁਝ ਗ੍ਰੀਨ ਪਾਵਾਂਗੇ ਤੇ ਇਹ ਜਿਹੜੇ ਸਾਰਾ ਕੁਝ ਸਾਡਾ ਹੈਗਾ ਹੈ, ਇਹ ਅਸੀਂ ਆਰਗੈਨਿਕ ਲਿਆ ਆ। ਇਸ ਤਰ੍ਹਾਂ ਦੀਆਂ ਜਿਹੜੀਆਂ ਚਟਨੀਆਂ ਆ ਸਾਨੂੰ ਖਾਣੀਆਂ ਚਾਹੀਦੀਆਂ, ਸਾਡੀ ਸਿਹਤ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੁੰਦੀਆਂ ਆ। ਹਾਂਜੀ, ਦੇਖੋ, ਹਰਾ ਲਸਣ ਔਰ ਹਰਾ ਪਿਆਜ਼ ਅਸੀਂ ਧੋ ਕੇ ਕੱਟ ਲਿਆ ਆ। ਬਾਕੀ ਅਸੀਂ ਇਹਨੂੰ ਕੁੰਡੀ ਸੋਟੇ ਦੇ ਨਾਲ ਬਰੀਕ ਕਰਾਂਗੇ ਰਗੜ ਰਗੜ ਕੇ, ਫਿਰ ਇਹ ਜਿਹੜੀ ਚਟਨੀ ਇੱਕ ਜਾਨ ਹੋ ਜਾਊਗੀ। ਸਾਰਾ ਕੁਝ ਅਸੀਂ ਪਾਵਾਂਗੇ ਵਿੱਚ ਲੂਣ ਮਸਾਲਾ। ਤੇ ਦੇਖੋ, ਤੁਸੀਂ ਵੀ ਇਸ ਤਰ੍ਹਾਂ ਦੀ ਜਿਹੜੀ ਚਟਣੀ ਆ ਬਣਾ ਕੇ ਖਾਓ ਤੇ ਤੰਦਰੁਸਤ ਵੀ ਰਹੋ। ਦੇਖੋ, ਅਸੀਂ ਹੁਣ ਦੇਖੋ ਕਿੱਦਾਂ ਕਿੱਦਾਂ ਇਹਦੇ ਵਿੱਚ ਐਡ ਕਰਦੇ ਆ। ਆ ਦੇਖੋ, ਅਸੀਂ ਲਸਣ ਤੇ ਪਿਆਜ਼ ਵਿੱਚੋਂ ਜਿਹੜਾ ਜਿਹੜਾ ਸਖਤ ਸਖਤ ਪਾਰਟ ਸੀ ਉਹ ਅਸੀਂ ਕੱਢ ਦਿੱਤਾ ਆ। ਹੁਣ ਅਸੀਂ ਇਹਦੇ ਵਿੱਚ ਆ ਸ਼ਿਫਟ ਕਰ ਲਾਂਗੇ ਸਾਰਾ ਸਮਾਨ।
ਦੇਖੋ, ਇਦਾਂ ਅਸੀਂ ਇੱਕ ਇੱਕ ਚੀਜ਼ ਜਿਹੜੀ ਆ ਉਹਨੂੰ ਕੱਟ ਕੇ ਵਿੱਚ ਪਾਈ ਜਾਣਾ ਕੁੰਡੇ ਦੇ। ਕੁੰਡੇ ਨੂੰ ਬਿਲਕੁਲ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਪਹਿਲਾਂ। ਹੁਣ ਅਸੀਂ ਇਸੇ ਤਰੀਕੇ ਜਿਹੜਾ ਧਨੀਆ ਆ ਉਹ ਵੀ ਅਸੀਂ ਬਰੀਕ ਬਰੀਕ ਕੱਟ ਲਾਂਗੇ। ਇਹਨੂੰ ਜ਼ਿਆਦਾ ਸਾਨੂੰ ਬਰੀਕ ਕਰਨ ਦੀ ਕੋਈ ਬਹੁਤੀ ਲੋੜ ਨਹੀਂ, ਕਿਉਂਕਿ ਅਸੀਂ ਕੁੰਡੀ ਸੋਟੇ ਦੇ ਨਾਲ ਇਹਨੂੰ ਬਾਅਦ ਚ ਕੁੱਟਣਾ ਆ। ਤੁਸੀਂ ਇਹਨੂੰ ਗ੍ਰਾਈਂਡਰ 'ਚ ਵੀ ਬਣਾ ਸਕਦੇ ਆ, ਪਰ ਆਪਾਂ ਜਿਹੜਾ ਆ ਇਹਨੂੰ ਕੁੰਡੀ ਸੋਟੇ ਦੇ ਨਾਲ ਬਣਾਉਨੇ ਆ। ਦੇਖੋ, ਅਸੀਂ ਇਦਾਂ ਟਮਾਟਰ ਦੇ ਛੋਟੇ ਛੋਟੇ ਟੁਕੜੇ ਕਰ ਲੈਣੇ ਆ ਤੇ ਫਿਰ ਇਹਨੂੰ ਅਸੀਂ ਕੁੰਡੇ 'ਚ ਪਾ ਲੈਣਾ। ਇਸੇ ਤਰੀਕੇ ਜਿਹੜਾ ਅਦਰਕ ਸੀਗਾ ਉਹਨੂੰ ਅਸੀਂ ਛੋਟਾ ਛੋਟਾ ਕਰ ਲਾਂਗੇ। ਮਿਰਚਾਂ ਜਿਹੜੀਆਂ ਆ ਉਹਨਾਂ ਨੂੰ ਤੁਸੀਂ ਹਾਫ ਹਾਫ ਕਰਕੇ ਵੀ ਪਾ ਸਕਦੇ, ਕਿਉਂਕਿ ਇਹ ਸੌਫਟ ਹੁੰਦੀਆਂ ਆ, ਇਹ ਛੇਤੀ ਵਿੱਚ ਇਹਦੇ ਹੋ ਜਾਣਗੀਆਂ, ਕੁੱਟ ਹੋ ਜਾਣਗੀਆਂ। ਫਿਰ ਇਸ ਕਰਕੇ ਅਸੀਂ ਇਹਨੂੰ ਬਹੁਤਾ ਬਰੀਕ ਨਹੀਂ ਕਰਾਂਗੇ। ਹਾਂਜੀ, ਹੁਣ ਐਂਡ ਵਿੱਚ ਜਿਹੜੀ ਸਾਡੀ ਮੇਨ ਚੀਜ਼ ਆ, FENNEL LEAVES ਜਿਹੜੇ ਆ, ਉਹ ਅਸੀਂ ਕੱਟਾਂਗੇ। ਦੇਖੋ, ਇਹਨੂੰ ਛੋਟੇ ਛੋਟੇ ਅਸੀਂ ਇਸ ਤਰ੍ਹਾਂ ਟੁਕੜੇ ਕਰ ਲੈਣੇ ਆ। ਉਹ ਬਹੁਤੇ ਬਰੀਕ ਇਹਦੇ ਵੀ ਨਹੀਂ ਕਰਨ ਦੀ ਲੋੜ, ਕਿਉਂਕਿ ਆਪਾਂ ਇਹਨੂੰ ਹੱਲੇ ਕੁੰਡੀ ਸੋਟੇ ਦੇ ਵਿੱਚ ਕਰਨਾ ਆ। ਇਹ ਹੋ ਜਾਏਗੀ, ਬਿਲਕੁਲ ਸੌਫਟ ਹੀ ਹੁੰਦੀ ਹੈ ਵੀ। ਜਦੋਂ ਇਦਾਂ ਤੁਹਾਨੂੰ ਬਾਅਦ ਚੋਂ ਵੀ ਕੋਈ ਮੋਟੀਆਂ-ਮੋਟੀਆਂ ਡੰਡੀਆਂ ਲੱਭਣ, ਤੁਸੀਂ ਉਹਨਾਂ ਨੂੰ ਉਸ ਵੇਲੇ ਵੀ ਅਲੱਗ ਕਰ ਸਕਦੇ ਆ। ਬਾਕੀ ਇਹ ਫਾਇਦੇਮੰਦ ਬਹੁਤ ਹੁੰਦੀ ਆ। ਇਹ ਜਿਹੜੀ ਚਟਨੀ ਹੈ ਬਹੁਤ ਵਧੀਆ, ਸਕਿਨ ਲਈ ਵੀ ਵਧੀਆ, ਹਾਰਟ ਲਈ ਵਧੀਆ। ਮਤਲਬ ਇਹਦੇ ਇੰਨੇ ਫਾਇਦੇ ਆ ਵੀ ਤੁਸੀਂ ਗਿਣ ਨਹੀਂ ਸਕਦੇ, ਇਹਦੇ ਇੰਨੇ ਫਾਇਦੇ ਆ। ਇਹ ਵੀਡੀਓ ਤੁਸੀਂ ਬਾਕੀਆਂ ਨਾਲ ਵੀ ਸ਼ੇਅਰ ਕਰੋ ਤਾਂ ਕਿ ਬਾਕੀਆਂ ਦਾ ਵੀ ਫਾਇਦਾ ਹੋ ਸਕੇ, ਉਹਨਾਂ ਦੀ ਵੀ ਸਿਹਤ ਜਿਹੜੀ ਹੈ ਤੰਦਰੁਸਤ ਰਵੇ। ਇਸ ਕਰਕੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਮੇਰੇ ਦੱਸੇ ਤਰੀਕੇ ਦੇ ਨਾਲ ਜਿਹੜੀ ਚਟਨੀ ਬਣਾ ਕੇ ਖਾਓ। ਇਹਦੇ ਵਿੱਚ ਅਸੀਂ ਕਾਲਾ ਨਮਕ ਪਾਵਾਂਗੇ। ਨਮਕ ਹਮੇਸ਼ਾ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗਲੀ ਪਾ ਸਕਦੇ ਆ। ਮੈਂ ਇੱਥੇ ਡੇਢ ਕੁ ਚਮਚ ਨਮਕ ਪਾ ਲਿਆ ਆ। ਇਹਦੇ ਵਿੱਚ ਮੈਂ ਐਡ ਕਰੂੰਗੀ ਹਲਕੀ ਜਿਹੀ ਰੈੱਡ ਚਿੱਲੀ ਪਾਊਡਰ, ਬਹੁਤ ਥੋੜਾ, ਕਿਉਂਕਿ ਮੈਂ ਹਰੀ ਮਿਰਚ ਪਾ ਚੁੱਕੀ ਹਾਂ। ਫਿਰ ਮੈਂ ਇਹਦੇ ਵਿੱਚ ਧਨੀਆ ਪਾਊਡਰ ਐਡ ਕਰੂੰਗੀ। ਇਸ ਤੋਂ ਇਲਾਵਾ ਮੈਂ ਇਹਦੇ ਵਿੱਚ ਕੁਝ ਨਹੀਂ ਐਡ ਕਰੂੰਗੀ। ਜੀਰਾ ਤਾਂ ਆਪਾਂ ਹਰੇਕ ਚਟਨੀ 'ਚ ਪਾਉਣਾ ਹੀ ਹੁੰਦਾ ਆ, ਇਸ ਤੋਂ ਇਲਾਵਾ ਅਸੀਂ ਹੁਣ ਕੁਝ ਨਹੀਂ ਪਾਵਾਂਗੇ। ਹੁਣ ਅਸੀਂ ਇਹਨੂੰ ਚਟਨੀ ਨੂੰ ਤਿਆਰ ਕਰਾਂਗੇ। ਦੇਖੋ, ਕੁੰਡੀ ਸੋਟੇ ਦੇ ਵਿੱਚ ਜਿੰਨੀ ਦੇਰ ਬਰੀਕ ਨਹੀਂ ਹੁੰਦੀ, ਆਪਾਂ ਇਹਨੂੰ ਕੁੱਟੀ ਜਾਣਾ ਆ। ਜਿਹੜੀ ਮਿੱਟੀ ਦੇ ਭਾਂਡੇ ਵਿੱਚ ਜਿਹੜੀ ਚੀਜ਼ ਬਣਾਈਏ, ਖਾਸ ਕਰਕੇ ਕੁੰਡੀ ਸੋਟੇ ਦੇ ਨਾਲ, ਉਹ ਬਹੁਤ ਵਧੀਆ ਹੁੰਦੀ ਆ।
ਇਹ ਜਿਹੜਾ ਘੋਟਣਾ ਆ ਮੇਰਾ, ਇਹ ਵੀ ਨਿੰਮ ਦਾ ਆ। ਇਹ ਨਿੰਮ ਦਾ ਘੋਟਣਾ ਜਿਹੜਾ ਇਹਦੇ ਵੀ ਅਸਰ ਵਿੱਚ ਆ ਜਾਣਾ ਆ। ਇਹ ਇੱਕ ਤਰ੍ਹਾਂ ਦੀ ਇੱਕ ਮੈਡੀਸਨਲ ਜਿਹੜੀ ਚਟਨੀ ਤਿਆਰ ਹੋ ਰਹੀ ਆ। ਹਾਂਜੀ, ਦੇਖੋ ਇਸ ਤਰ੍ਹਾਂ ਤੁਸੀਂ ਚਟਨੀ ਤਿਆਰ ਕਰਨੀ ਆ। ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਤੁਹਾਨੂੰ ਕੋਈ ਨਾ ਕੋਈ ਮੈਡੀਸਨਲ ਸਬਜ਼ੀ, ਕੋਈ ਨਾ ਕੋਈ ਚਟਨੀ ਜਿਹੜੀ ਆ ਦੱਸਦੇ ਰਹੀਏ, ਤਾਂ ਕਿ ਤੁਹਾਡੀ ਵੀ ਸਿਹਤ ਠੀਕ ਰਵੇ। ਦੇਖੋ ਇਦਾਂ ਤੁਸੀਂ ਬਰੀਕ ਬਰੀਕ ਇਹਨੂੰ ਕਰ ਲੈਣਾ ਆ। ਬਣ ਤਾਂ ਗ੍ਰਾਈਂਡਰ ਵਿੱਚ ਵੀ ਜਾਂਦੀ ਹੈ, ਪਰ ਜਿਹੜੀ ਚਟਨੀ ਖੂੰਡੀ ਸੋਟੇ ਦੇ ਵਿੱਚ ਬਣੀ ਹੋਵੇ ਉਹਦਾ ਮੁਕਾਬਲਾ ਗ੍ਰਾਈਂਡਰ ਵਾਲੀ ਚਟਨੀ ਜਿਹੜੀ ਨਹੀਂ ਕਰ ਸਕਦੀ। ਖੁਸ਼ਬੂ ਇਹਦੇ ਵਿੱਚੋਂ ਬਹੁਤ ਵਧੀਆ ਆ ਰਹੀ ਹੈ। ਜਿੱਦਾਂ ਜਿੱਦਾਂ ਵੀ ਅਸੀਂ ਇਹਨੂੰ ਕੁੱਟਦੇ ਜਾ ਰਹੇ ਹਾਂ, ਖੁਸ਼ਬੂ ਬਹੁਤ ਵਧੀਆ ਆ ਰਹੀ ਹੈ ਇਹਦੇ ਵਿੱਚੋਂ। ਜਦੋਂ ਤੁਹਾਡੀ ਇੰਨੀ ਕੁ ਚਟਨੀ ਜਿਹੜੀ ਆ ਬਰੀਕ ਹੋ ਜਵੇ, ਤੁਸੀਂ ਇਹਨੂੰ ਫਿਰ ਘੋਟਣੇ ਨੂੰ ਇਸ ਤਰ੍ਹਾਂ ਇਸ ਤਰ੍ਹਾਂ ਚਲਾ ਕੇ ਵੀ ਇਹਨੂੰ ਰਗੜਨਾ ਆ ਤੇ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਵੀ ਇਹਨੂੰ ਐਦਾਂ ਐਦਾਂ ਕੁੱਟਣਾ ਆ, ਤਾਂ ਕਿ ਜਿਹੜੀ ਹਰੇਕ ਚੀਜ਼ ਆ ਬਰੀਕ ਹੋ ਜਵੇ, ਇੱਕ ਦੂਜੇ ਦੇ ਵਿੱਚ ਮਿਕਸ ਹੋ ਜਵੇ ਤੇ ਜਿਹੜੀ ਚਟਣੀ ਆ ਬਹੁਤ ਜ਼ਿਆਦਾ ਜਿਹੜੀ ਗੁਣਕਾਰੀ ਬਣ ਜਾਂਦੀ ਆ। ਹਾਂਜੀ, ਜਿਹੜੀ ਚਟਨੀ ਆ ਬਣ ਕੇ ਤਿਆਰ ਹੋ ਗਈ ਆ। ਦੇਖੋ ਹਲਕਾ ਹਲਕਾ ਜਿਹੜੀ ਚਟਨੀ ਆ ਉਹ ਪਾਣੀ ਵੀ ਛੱਡ ਰਹੀ, ਕਿਉਂਕਿ ਜਦੋਂ ਇਹ 'ਚ ਨਮਕ ਪੈਂਦਾ ਤੇ ਪਾਣੀ ਵੀ ਛੱਡਦੀ ਆ। ਜਦੋਂ ਜਿਹੜੀ ਇਹ ਟਮਾਟਰ ਇਹਦੇ ਵਿੱਚ ਮਿਕਸ ਹੋ ਜਾਂਦਾ ਤੇ ਇਹਦੇ ਜਿਹੜੇ ਗੁਣ ਆ ਦੁੱਗਣੇ ਹੋ ਜਾਂਦੇ ਆ। ਦੇਖੋ ਹੁਣ ਅਸੀਂ ਜਿਹੜੀ ਚਟਨੀ ਤਿਆਰ ਕਰ ਚੁੱਕੇ ਆ। ਜੀ, ਤੁਸੀਂ ਵੀ ਮੇਰੇ ਤਰੀਕੇ ਨਾਲ ਇਹ ਗੁਣਕਾਰੀ ਚਟਨੀ, ਮੈਡੀਸਨਲ ਚਟਨੀ ਬਣਾ ਕੇ ਖਾਓ, ਹੈਲਦੀ ਰਹੋ। ਤੁਸੀਂ ਇਹਨੂੰ ਪਰੌਂਠੇ ਨਾਲ ਖਾ ਸਕਦੇ ਆ, ਪੂਰੀਆਂ ਨਾਲ ਇੰਜੋਏ ਕਰ ਸਕਦੇ ਆ, ਜਾਂ ਸਿੰਪਲ ਰੋਟੀ ਤਾਜ਼ੀ ਤਾਜ਼ੀ ਦੇ ਨਾਲ ਸਿਰਫ ਚਟਨੀ ਉੱਪਰ ਰੱਖ ਕੇ ਹੀ ਰੋਟੀ ਤੁਸੀਂ ਖਾ ਸਕਦੇ ਆ। ਇਹ ਬਹੁਤ ਜ਼ਿਆਦਾ ਟੇਸਟੀ ਔਰ ਗੁਣਕਾਰੀ ਜਿਹੜੀ ਚਟਨੀ ਆ, ਤੁਸੀਂ ਵੀ ਬਣਾ ਕੇ ਖਾਓ, ਹੈਲਦੀ ਰਹੋ। Thank you.